ਵਕਫ ਬੋਰਡ ਦੀ ਜ਼ਮੀਨ ਕੀ ਹੁੰਦੀ ਹੈ ਜੀ? ਕਿਹੜੀ ਜ਼ਮੀਨ ਹੁੰਦੀ ਹੈ?
ਵਕਫ ਬੋਰਡ ਇਹ ਜਿਹੜੇ ਮੁਸਲਮਾਨ ਸੀ ਨਾ ਆਪਣੇ ਹੱਲਿਆਂ ਤੋਂ ਪਹਿਲਾਂ, ਜਾਣੀ ਕਿ 47 ਤੋਂ ਪਹਿਲਾਂ ਜਿਹੜੇ ਮੁਸਲਮਾਨਾਂ ਦੇ ਨਾਂ ਜ਼ਮੀਨਾਂ ਸੀ, ਮੈਂ ਇੱਥੋਂ ਛੱਡ ਕੇ ਬਾਗੇ ਜੀ, ਉਹ ਜਾਣੀ ਕਿ ਇੱਕ ਮਹਿਕਮਾ ਮੁਸਲਮਾਨਾਂ ਦੀ ਜ਼ਮੀਨ ਨੂੰ ਸਾਂਭਣ ਵਾਲਾ ਜਿਹੜਾ ਵਕਫ ਬੋਰਡ ਹੈ, ਉਹ ਵਕਫ ਬੋਰਡ ਦੇ ਨਾਂ ਜ਼ਮੀਨਾਂ ਹੋ ਗਈਆਂ ਉਹ ਮੁਸਲਮਾਨਾਂ ਦੀਆਂ।
ਹਾਂਜੀ ਜੀ, ਹਾਂਜੀ ਜੀ,
ਉਹ ਹੁਣ ਵਕਫ ਬੋਰਡ ਠੇਕੇ ਤੇ ਦਿੰਦਾ ਹੈ, ਉਹਨਾਂ ਤੋਂ ਚੁਕੌਤਾ ਠੇਕਾ ਲੈਂਦਾ ਹੈ।
ਠੀਕ ਹੈ ਸਰ, ਠੀਕ ਹੈ ਸਰ,
ਮੁਸਲਮਾਨਾਂ ਵਾਲੀ ਜ਼ਮੀਨ ਨੂੰ ਵਕਫ ਬੋਰਡ ਦੀ ਜ਼ਮੀਨ ਕਿਹਾ ਜਾਂਦਾ।
ਠੀਕ ਹੈ ਜੀ। ਇੱਕ ਕਿੱਲੇ ਦੇ ਨੰਬਰਾਂ ਵਿੱਚ ਦੋ ਹਿੱਸੇਦਾਰ ਨੇ, ਇੱਕ ਦਾ ਹਿੱਸਾ ਗੈਰ ਮੁਮਕਿਨ ਵਾਲਾ ਤੇ ਦੂਜੇ ਦਾ ਚਾਹੀ। ਗੈਰ ਮੁਮਕਿਨ ਵਾਲਾ ਆਪਣਾ ਹਿੱਸਾ ਤਕਸੀਮ ਕਰਵਾ ਸਕਦਾ, ਪਰ ਦੂਜਾ ਬੰਦਾ ਸਹਿਮਤ ਨਹੀਂ, ਫਿਰ ਤਕਸੀਮ ਕਿਵੇਂ ਹੋਵੇਗੀ?
ਦੇਖੋ ਜੀ, ਜਿਹੜੀ ਜਦੋਂ ਕਿਸਮਾਂ ਦੋ ਹੋ ਗਈਆਂ ਨਾ, ਹਿੱਸੇਦਾਰ ਦੋ ਨੇ, ਦੋਏ ਹਿੱਸੇਦਾਰਾਂ ਨੂੰ ਕਿਸਮ ਦੇ ਮੁਤਾਬਕ ਚਾਹੀ ਚੋਂ ਚਾਹੀ ਦਾ ਹਿੱਸਾ ਮਿਲੂਗਾ, ਗੈਰ ਮੁਮਕਿਨ ਚੋਂ ਗੈਰ ਮੁਮਕਿਨ ਦਾ ਹਿੱਸਾ ਮਿਲੂਗਾ।
ਹਾਂਜੀ ਹਾਂਜੀ, ਹਿੱਸੇਦਾਰ ਦੋ ਨੇ ਜੀ, ਮਤਲਬ ਦੋਨਾਂ ਚੋਂ ਬਰਾਬਰ ਆ।
ਹਾਂ, ਦੋਵਾਂ ਚੋਂ ਬਰਾਬਰ ਮਿਲੂਗਾ ਦੋਏ ਬੰਦਿਆਂ ਨੂੰ।
ਠੀਕ ਹੈ, ਠੀਕ ਹੈ ਜੀ।
ਜੇ ਉਹ ਕਹੇ ਵੀ ਮੇਰਾ ਗੈਰ ਮੁਮਕਿਨ ਤੇ ਕਬਜ਼ਾ ਹੈ, ਵੀ ਮੈਂ ਗੈਰ ਮੁਮਕਿਨ ਰੱਖ ਲਾਂ, ਨਹੀਂ ਰੱਖ ਸਕਦਾ ਉਹ, ਕਿਉਂਕਿ ਜੋ ਉਹਨਾਂ ਦੀ ਗੈਰ ਮੁਮਕਿਨ ਜਿਹੜੀ ਜ਼ਮੀਨ ਹੈ ਉਹਦੀ ਕੀਮਤ ਵੱਧ ਹੋ, ਕਿਉਂਕਿ ਆਬਾਦੀ ਆ ਗਈ ਪਿੰਡ 'ਚ।
ਹਾਂਜੀ ਹਾਂ, ਹੂੰ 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 ਹੂੰ, ਆਬਾਦੀ ਆ ਗਈ, ਆਬਾਦੀ ਉਹ ਵਗਦਾ ਰਕਮ।
ਜਿਹੜਾ ਚਾਹੀ ਉਹ ਵਗਦਾ ਰਕਬਾ ਹੈ, ਉਹ ਅਗਲਾ ਤਾਂ ਜਿਹੜੀ ਕਿ ਬਰਾਬਰ ਕੀਮਤ ਦੀ ਲਊਗਾ ਨਾ ਦੋਏ ਪਾਸੇ ਉਹਨਾਂ ਨੂੰ, ਜੇ ਅਦਾਲਤ ਰਾਹੀਂ ਕਰਾਉ, ਜੇ ਉਹ ਸਹਿਮਤ ਨੇ ਦੋਏ ਤਰ੍ਹਾਂ ਫਿਰ ਉਹ ਪਾ ਕਰਾ ਸਕਦੇ ਨੇ, ਜੇ ਸਹਿਮਤ ਨਹੀਂ ਹੈਗਾ ਫਿਰ ਤਾਂ ਹੋ ਹੀ ਨਹੀਂ ਸਕਦੀ।
ਠੀਕ, ਠੀਕ ਹੈ ਜੀ, ਫਿਰ ਕੁਝ ਵੀ ਨਹੀਂ ਹੋ ਸਕਦਾ ਜੀ।
ਹਾਂ ਜੀ ਹਾਂ,
ਅਸੀਂ ਜ਼ਮੀਨ ਲੈਣੀ ਸੀ, ਪਰ ਜਿਹੜਾ ਮਾਲਕ ਸੀ ਉਹਦੇ ਨਾਂ ਤੇ ਗਿਰਦਾਵਰੀ ਤਾਂ ਬੋਲਦੀ ਆ, ਉਸਦੇ ਨਾਮ।
ਉਹਦੇ ਨੂੰ ਮਾਲਕੀ ਬੋਲਦੇ, ਗਿਰਦਾਵਰੀ ਨਹੀਂ ਹੈ, ਗਿਰਦਾਵਰੀ ਥਰਡ ਬੰਦੇ ਦੇ ਨਾਂ ਤੇ ਹੈ।
ਹਾਂਜੀ ਹਾਂ ਹਾਂ, ਹਾਂਜੀ ਹਾਂ,
ਉਹਦੇ ਵਿੱਚ ਪਤਾ ਕੀ ਹੈ ਜੀ, ਜੇ ਗਿਰਦਾਵਰੀ ਉਹਦੇ ਨਾਂ ਨਹੀਂ ਬੋਲਦੀ, ਕਈ ਵਾਰੀ ਇਹ ਹੁੰਦਾ ਕਿਸੇ ਬੰਦੇ ਨੇ ਜ਼ਮੀਨ ਠੇਕੇ ਤੇ ਲੈ ਲਈ ਜਾਂ ਕਿਸੇ ਬਟਾਈ ਤੇ ਲੈ ਲਈ, ਉਹਨੇ ਗਿਰਦੌਰੀਆਂ ਕਰਾ ਲਈਆਂ, ਉਸ ਤੋਂ ਬਾਅਦ ਕਬਜ਼ਾ ਜਾਣੀ ਕਿ ਉਹਨੇ ਬੰਦੇ ਨੇ ਛੱਡ ਤਿਆ, ਮਾਲਕ ਲਵੇ ਕਬਜ਼ਾ ਆ ਗਿਆ, ਪਰ ਕਾਗਜ਼ਾਂ 'ਚ ਗਿਰਦੌਰੀਆਂ ਚੱਲੀਆਂ ਆ ਰਹੀਆਂ ਨੇ।
ਹਾਂਜੀ, ਹੂੰ, ਠੀਕ ਆ, ਹਾਂਜੀ ਹਾਂ,
ਉਹ ਜਿਹੜਾ ਮਾਲਕ ਹੈ ਉਹ ਕਬਜ਼ਾ ਜੇ ਉਹਦਾ ਹੈਗਾ ਫਿਰ ਤਾਂ ਉਹ ਤੁੜਾ ਸਕਦਾ ਹੈ ਤਹਿਸੀਲਦਾਰ ਦੇ ਕੇਸ ਪਾ ਕੇ, ਚਾਹੇ ਉਹ ਨਹੀਂ ਸਹਿਮਤ ਹੈਗਾ ਤਾਂ ਵੀ ਤੁੜਾ ਸਕਦਾ ਹੈ।
ਹੂੰ ਹੂੰ ਹੂੰ, ਜੀ ਜੀ, ਠੀਕ ਜੀ,
ਪਰ ਜੇ ਆਪਾਂ ਉਹ ਬੰਦੇ ਦਾ ਕਬਜ਼ਾ ਉਸੇ ਦਾ ਜਿਹਦੇ ਨਾਲ ਗਿਰਦੌਰੀਆਂ ਨੇ, ਫਿਰ ਤਾਂ ਉਹ ਚੇਂਜ ਨਹੀਂ ਹੋ ਸਕਦਾ ਕਬਜ਼ਾ ਜੀ।
ਠੀਕ ਹੈ ਜੀ,
ਅਦਾਲਤ ਦੇ ਆਰਡਰਾਂ ਤੋਂ ਬਗੈਰ ਕੋਈ ਕਬਜ਼ਾ ਚੇਂਜ ਨਹੀਂ ਹੋ ਸਕਦਾ ਜੀ।
ਹਾਂ ਜੀ ਹਾਂ,
ਜਦੋਂ ਪੁਰਾਣਾ ਮੁਜ਼ਾਹਰਾ ਚੱਲਿਆ ਰਿਹਾ ਉਹਨੂੰ ਖਤਮ ਨਹੀਂ ਕਰ ਸਕਦੇ ਜੀ।
ਬਿਲਕੁਲ ਬਿਲਕੁਲ। ਇੱਕ ਜੀ ਸਾਡੀ ਜ਼ਮੀਨ ਦੇ 30 ਹਿੱਸੇਦਾਰ ਨੇ, ਡੈਡੀ ਹੋਰੀ 6 ਭਰਾ ਨੇ, ਇਹ ਸਾਰੇ ਮੈਂਬਰ ਤਕਸੀਮ ਲਈ ਨਹੀਂ ਮੰਨਦੇ, ਮੈਂ ਇਕੱਲਾ ਤਕਸੀਮ ਕਿਵੇਂ ਕਰਵਾ ਸਕਦਾ?
ਹਾਂ, ਇਕੱਲਾ ਬੰਦਾ ਇਹ ਤਕਸੀਮ ਦਾ ਕੇਸ ਪਾ ਸਕਦਾ ਜੀ ਸਰਕਲ ਰੈਵਨਿਊ ਅਫਸਰ ਲਵੇ, ਜਿਹੜਾ ਵੀ ਉਸ ਏਰੀਏ ਦਾ ਸਰਕਲ ਰੈਵਨਿਊ ਅਫਸਰ ਹੈ ਉਹਦੇ ਕੇਸ ਪਾ ਸਕਦਾ ਤਕਸੀਮ ਦਾ।
ਜੀ ਜੀ ਸਰ, ਹਾਂਜੀ, ਠੀਕ ਹੈ ਜੀ,
ਤਕਸੀਮ ਦਾ ਕੇਸ ਪਾ ਕੇ ਤਕਸੀਮ ਕਰਾ ਸਕਦਾ। ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਨਕਸ਼ਾ ਊੜਾ ਆੜਾ ਈੜੀ ਤਿਆਰ ਹੋਣਗੇ।
ਹਾਂਜੀ ਹਾਂ, ਈੜੀ ਉਹ ਸਾਰੇ ਬਣੋ
ਹਾਂ, ਸਾਰੇ ਉਹ ਪ੍ਰੋਸੈਸ ਦੇ ਰਾਹੀਂ ਜਿਹੜੀ ਤਿਆਰ ਹੋ ਕੇ ਨਾ ਇਹ ਤਕਸੀਮ ਕਰਾ ਸਕਦਾ ਜੀ ਇਕੱਲਾ ਬੰਦਾ।
ਜੀ। ਇੱਕ ਬਿਲਾ ਬਾਇਆ ਜੋ ਪਿਛਲੇ 50 ਸਾਲਾਂ ਤੋਂ ਪਿਆ ਹੋਵੇ, ਉਸ ਹਿੱਸੇ ਦੀ ਮਾਲਕੀ ਕਿਵੇਂ ਲਈ ਜਾ ਸਕਦੀ ਹੈ?
ਉਹ ਤਾਂ ਹਿੱਸੇ ਦੀ ਜਿਹੜਾ ਬਿਲਾ ਬਾਇਆ ਨਾ, ਉਹ ਤਾਂ ਬੈ ਨਹੀਂ ਹੋਇਆ। ਬਿਲਾ ਦਾ ਮਤਲਬ ਬਿਨਾ ਬੈ ਕੀਤਾ ਰਕਬਾ, ਬਿਨਾ ਬੈ ਕੀਤਾ ਰਕਬਾ ਜਿਹੜਾ ਹੈਗਾ ਉਹ ਤਾਂ ਉਹੀ ਮਾਲਕ ਨੇ ਜਿਹੜੇ ਖੇਵਟ 'ਚ ਮਾਲਕ ਨੇ।
ਠੀਕ ਹੈ ਜੀ, ਠੀਕ ਹੈ ਜੀ,
ਸਪੋਜ਼ ਕੀਤਾ ਉਹ 'ਚ ਚਾਰ ਮਾਲਕ ਨੇ ਜਾਂ ਤਿੰਨ ਮਾਲਕ ਨੇ, ਇੱਕ ਬੰਦਾ ਜਾਣੀ ਕਿ ਇੱਕ ਕਿੱਲੇ 'ਚੋਂ 1/3 ਹਿੱਸਾ ਵੇਚ ਗਿਆ।
ਹਾਂਜੀ, ਹੂੰ, ਠੀਕ ਹੈ ਜੀ,
ਉਹ ਜਦੋਂ 1/3 ਹਿੱਸਾ ਵੇਚ ਗਿਆ ਤਾਂ ਜਾਣੀ ਕਿ ਦੋ ਬੰਦੇ ਦਾ 2/3 ਹਿੱਸਾ ਰਹਿ ਗਿਆ, ਜਿਹੜਾ ਉਹ ਦੂਏ ਜੇ ਮਾਲਕ ਰਹਿ ਗਏ ਉਹਨਾਂ ਦਾ ਰਹਿ ਗਿਆ 2/3 ਹਿੱਸਾ।
ਹਾਂਜੀ
ਉਹ 'ਚ ਕੁਛ ਕਰਨ ਦੀ ਲੋੜ ਨਹੀਂ, ਉਹਦਾ ਆਟੋਮੈਟਿਕਲੀ ਮਾਲਕ ਹੈਗਾ ਜੀ ਨਾ ਜਿਹੜਾ ਬਿਲਾ ਬਾਇਆ।
ਹਾਂ ਜੀ ਹਾਂ, ਬਿਲਾ ਬਾਇਆ,
ਬਿਲਾ ਬਾਇਆ ਦਾ ਮਤਲਬ ਬਿਨਾ ਬੈ ਕੀਤੀ ਜ਼ਮੀਨ, ਉਹ 'ਚੋਂ 1/3 ਵਿਕ ਗਈ, 2/3 ਬਿਲਾ ਬੈ ਹੈ, 1/3 ਕਿਹਨੇ ਵੇਚੀ ਹੈ ਉਹਦਾ ਰਕਬਾ ਉਹ ਜਦੋਂ ਆਪਾਂ ਹਿਸਾਬ ਕਿਤਾਬ ਕਰਦੇ ਹਾਂ ਖੇਵਟ ਦਾ, ਉੱਥੋਂ ਸ਼ੋਅ ਹੁੰਦਾ ਵੀ ਹਾਂ 1/3 ਹਿੱਸਾ ਇਹ ਫਲਾਣੇ ਕਿੱਲੇ 'ਚੋਂ ਵੇਚ ਗਿਆ।
ਠੀਕ ਹੈ ਜੀ, ਹਾਂਜੀ ਹਾਂ, ਹਾਂਜੀ ਹਾਂ, ਉੱਥੇ ਸ਼ੋ। ਠੀਕ ਹੈ ਜੀ।
ਇੱਕ ਸਾਡਾ ਰਕਬਾ ਲਿਖਦੇ ਸਮੇਂ 1/2 ਲਿਖਣਾ ਸੀ, ਪਰ ਗਲਤੀ ਨਾਲ ਇੰਤਕਾਲ ਵਿੱਚ 2/15 ਲਿਖਿਆ ਗਿਆ ਤੇ ਹੁਣ ਫਰਦ ਵਿੱਚ ਇੰਤਕਾਲ 2/15 ਹੀ ਆ ਰਿਹਾ, ਇਹ ਠੀਕ ਕਿਵੇਂ ਹੋ?
ਇਹ ਜਾਣੀ ਕਿ ਜਿਹੜੀ ਕਲੈਰੀਕਲ ਮਿਸਟੇਕ ਹੋ ਜਾਂਦੀ ਹੈ ਕਈ ਵਾਰੀ ਲਿਖਣ ਲੱਗੇ, ਇੱਕ ਨੂੰ ਸਾਤਾ ਵੀ ਲਿਖਿਆ ਜਾਂਦਾ, 7/15 ਹੋ ਗਿਆ 1/15 ਦੀ ਬਜਾਏ, ਜਾਂ ਜਿਹੜੀ ਕਲੈਰੀਕਲ ਮਿਸਟੇਕ ਹੈ ਨਾ, ਇਹ ਬਜਰੀਆ ਫਰਦ ਬਦਰ ਦਰੁਸਤੀ ਹੋ ਜਾਂਦੀ ਹੈ।
ਜੀ। ਹਾਂ ਜੀ, ਹਾਂ ਹਾਂ, ਠੀਕ ਆ
ਫਰਦ ਬਦਰ ਪਟਵਾਰੀ ਦਰਜ ਕਰਦਾ ਵੀ ਫਲਾਣੀ jamabandi 'ਚ ਇਹ ਰਿਕਾਰਡ ਠੀਕ ਸੀ, ਤਿਆਰੀ jamabandi ਸਮੇਂ ਆਹ ਰਿਕਾਰਡ ਗਲਤ ਹੋ ਗਿਆ, ਇਹਨੂੰ ਸਾਨੂੰ ਦਰੁਸਤ ਕਰਨ ਦੀ ਮਨਜ਼ੂਰੀ ਦਿੱਤੀ ਜਾਵੇ।
ਜੀ, ਠੀਕ ਹੈ ਜੀ,
ਕਰਨ ਉਹਦਾ ਮੁਕਾਬਲਾ ਕਰ ਦੋ, ਤਹਿਸੀਲਦਾਰ ਉਹਦੇ ਬਾਅਦ ਪ੍ਰਵਾਨ ਕਰਨ ਦਾ, ਉਹ ਦਰੁਸਤ ਹੋ ਜਾਂਦਾ ਅਗਲੀ jamabandi 'ਚ।
ਠੀਕ ਹੈ ਜੀ, ਠੀਕ ਆ। ਮਤਲਬ ਇੰਨਾ ਵੱਡਾ ਕੋਈ ਇਸ਼ੂ ਵਾਲੀ ਗੱਲ ਨਹੀਂ।
ਹਾਂ, ਐਡੀ ਇਸ਼ੂ ਜਿਹੜੀ ਕਲੈਰੀਕਲ ਮਿਸਟੇਕ ਹੈ ਦਰੁਸਤ ਹੋ ਸਕਦੀ ਹੈ, ਇਹ ਕੋਈ ਖਾਸ ਗੱਲ ਨਹੀਂ।
ਠੀਕ ਹੈ ਸਰ। jamabandi 1956 ਦੀ ਹੈ, ਇਸ ਵਿੱਚ ਮੁਸਤਰੀਆਨ ਤੋਂ ਕੀ ਭਾਵ ਹੁੰਦਾ ਜੀ?
ਮੁਸਤਰੀ ਜਿਹੜਾ ਹੁੰਦਾ ਖਰੀਦਦਾਰ ਹੁੰਦਾ ਜੀ, ਬਾਇਆ ਵੇਚਣ ਵਾਲਾ, ਮੁਸਤਰੀ ਖਰੀਦਦਾਰ।
ਜੀ, ਠੀਕ ਹੈ ਜੀ,
ਜਾਣੀ ਕਿ ਜਿਹੜਾ ਰਿਕਾਰਡ ਦੇ ਵਿੱਚ ਮੁਸਤਰੀ ਜਦੋਂ ਬਾਇਆ ਤੋਂ ਬਾਅਦ ਜਿੰਨੇ ਵੀ ਨਾਂ ਆਉਣਗੇ ਉਹ ਖਰੀਦਦਾਰ ਹੁੰਦੇ ਨੇ ਜੀ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂ,
ਬਾਇਆ ਵੇਚਣ ਵਾਲਾ ਉੱਪਰ ਜਿਹੜੇ ਨਾਂ ਆ ਗਏ, ਜਿੱਥੋਂ ਬਾਇਆ ਸ਼ਬਦ ਆਉਂਦਾ ਉੱਪਰਲੇ ਵੇਚਣ ਵਾਲੇ ਉਹ ਹੁੰਦੇ ਨੇ, ਬਾਇਆ ਤੋਂ ਥੱਲੇ ਜਿਹੜੇ ਅੰਦਰਾਜ ਆਉਂਦਾ ਉਹ ਖਰੀਦਦਾਰ ਨੇ, ਉਹ ਮਾਲਕ ਨੇ ਉਸ ਜ਼ਮੀਨ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
1990 ਤੋਂ 1990 ਵਿੱਚ ਅਸੀਂ ਮਕਾਨ ਖਰੀਦਿਆ ਹੋਇਆ ਤੇ ਉਸ ਸਮੇਂ ਰਜਿਸਟਰੀ ਨਹੀਂ ਕਰਵਾਈ ਤੇ ਹੁਣ ਉਸ ਮਕਾਨ ਦੀ ਰਜਿਸਟਰੀ ਹੋ ਸਕਦੀ ਹੈ?
ਜੇ ਉਹ ਬੰਦਾ ਜਿਹਤੋਂ ਖਰੀਦੀ ਹੈ ਉਹ ਸਹਿਮਤ ਹੈ ਤਾਂ ਰਜਿਸਟਰੀ ਹੋ ਸਕਦੀ ਬੜੇ ਆਰਾਮ ਨਾਲ ਜੀ।
ਹਾਂਜੀ, ਠੀਕ ਆ, ਫੇਰ ਨਹੀਂ, ਠੀਕ ਆ।
ਜੇ ਉਹ ਸਹਿਮਤ ਨਹੀਂ ਕਿ ਫਿਰ ਰਜਿਸਟਰੀ ਕਿਵੇਂ ਫਿਰ ਹੁੰਦੀ ਨਹੀਂ ਜੀ।
1947 ਦੀ ਅਲੋਟਮੈਂਟ ਦਾ ਰਿਕਾਰਡ ਕਿੱਥੋਂ ਮਿਲ ਸਕਦਾ?
ਇਹ ਆਪਣੇ ਜਲੰਧਰ ਹੈ ਜੀ ਉਹ ਅਲਾਟਮੈਂਟ ਵਾਲਾ ਦਫ਼ਤਰ, ਉੱਥੋਂ ਰਿਕਾਰਡ ਮਿਲ ਸਕਦਾ ਸਾਰਾ ਜਲੰਧਰ ਤੋਂ।
ਜੀ, ਠੀਕ ਆ। ਉਹਦੇ ਲਈ ਕੋਈ ਮਤਲਬ ਆਪਣਾ ਕੀ ਦੇਣਾ ਪੈਂਦਾ, ਕੁਛ ਐਪਲੀਕੇਸ਼ਨ ਵਗੈਰਾ ਜਾਂ ਕੋਈ?
ਇਹ ਤਾਂ ਉੱਥੋਂ ਜਾਣੀ ਕਿ ਜਾ ਕੇ ਆਪਾਂ ਅਪਲਾਈ ਕਰਕੇ ਨਕਲਾਂ ਜਿਹੜੀ ਵੀ ਚਾਹੀਦੀ ਆਪਾਂ ਲੈ ਸਕਦੇ ਹਾਂ।
ਜੀ ਸਰ।
ਵੀ ਆਪਣਾ ਪਾਕਿਸਤਾਨ ਚੋਂ ਕਿੰਨਾ ਰਕਬਾ ਸੀ ਸਾਡਾ ਜੀ, ਇੱਥੇ ਸਾਨੂੰ ਉਹ ਕਿੰਨਾ ਰਕਬਾ ਅਲਾਟ ਹੋਇਆ ਜੀ, ਕਿੰਨੀ ਉਹਦੀ ਕੀਮਤ ਦੀ, ਉੱਥੇ ਵਾਲੇ ਦੀ ਕਿੰਨੀ ਤੀ, ਉਰੇ ਕਿੰਨੀ ਕੀਮਤ ਵਾਲਾ ਅਲਾਟ ਹੋਇਆ ਜੀ, ਉੱਥੋਂ ਸਾਰਾ ਰਿਕਾਰਡ ਮਿਲ ਜਾਂਦਾ ਜੀ।
ਹਾਂ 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 ਹਾਂ, ਠੀਕ, ਉਹ ਤੋਂ ਸਾਰਾ ਮਿਲ ਜਾਂਦਾ।
ਹਾਂਜੀ ਹਾਂਜੀ।
ਤੇ ਅਸੀਂ 15 ਮਰਲੇ ਜ਼ਮੀਨ ਵਾਹ ਰਹੇ ਹਾਂ, ਉਸ ਦਾ ਕੋਈ ਵਾਰਸ ਨਹੀਂ, ਉਹ ਜ਼ਮੀਨ ਸਾਡੇ ਨਾਮ ਹੋ ਸਕਦੀ ਹੈ?
ਨਹੀਂ, ਉਹ ਕਿਸੇ ਨਾਂ ਨਹੀਂ ਹੁੰਦੀ, ਉਹ ਜਿਹੜੇ ਬਗੈਰ ਵਾਰਸ ਤੋਂ ਕੋਈ ਜ਼ਮੀਨ ਹੁੰਦੀ ਹੈ ਉਹ ਸਰਕਾਰ ਦੇ ਨਾਂ ਹੁੰਦੀ ਹੈ, ਉਹਨੂੰ ਨਜ਼ੂਲ ਜ਼ਮੀਨ ਕਿਹਾ ਜਾਂਦਾ।
ਠੀਕ ਹੈ ਜੀ,
ਜਿਹਦਾ ਕੋਈ ਵਾਰਸ ਨਾ ਹੋਵੇ, ਪਹਿਲੇ ਸਟੈਪ 'ਚ, ਦੂਜੇ ਸਟੈਪ 'ਚ, ਤੀਜੇ ਸਟੈਪ 'ਚ, ਚੌਥੇ ਸਟੈਪ 'ਚ ਕਿਤੇ ਵੀ ਕੋਈ ਵਾਰਸ ਨਹੀਂ ਮਿਲਦਾ ਹੈ, ਤਾਂ ਉਹ ਪੰਜਾਬ ਸਰਕਾਰ ਦੇ ਨਾਂ ਜ਼ਮੀਨ ਹੋ ਜੂ, ਉਹ ਨਜ਼ੂਲ ਜ਼ਮੀਨ ਕਹਾਉਂਦੀ ਹੈ।
ਹਾਂਜੀ ਹਾਂਜੀ, ਜਿਹੜੀ ਅਰਾਜ਼ੀ ਨਜ਼ੂਲ ਹੁੰਦੀ ਹੈ।
ਹਾਂ, ਅਰਾਜੀ ਨਜ਼ੂਲ ਹੁੰਦੀ ਹੈ, ਉਹ ਕਹਾਉਂਦੀ ਹੈ।
ਠੀਕ ਹੈ ਜੀ। ਇਹਦੇ ਵਿੱਚ ਕੋਈ ਇਹ ਵੀ ਹੁੰਦਾ, ਜਿਵੇਂ ਹੁਣ ਇਹ ਬੰਦਾ ਬਾਹਰ ਹੈ ਇੰਨੇ ਟਾਈਮ ਤੋਂ, ਫਿਰ ਜਿੰਨੀ ਉਹਨੇ ਕਮਾਈ ਕਰ ਲਈ ਉਹ ਫਿਰ ਸਰਕਾਰ ਤਾਂ ਨਹੀਂ ਕੋਈ ਇੱਦਾਂ ਦਾ ਤਾਂ ਨਹੀਂ ਹੋ ਸਕਦਾ?
ਨਹੀਂ, ਉਹ ਜਦੋਂ ਨਜ਼ੂਲ ਜ਼ਮੀਨ ਪੰਜਾਬ ਸਰਕਾਰ ਦੇ ਨਾਂ ਹੋ ਗਈ, ਪੰਜਾਬ ਸਰਕਾਰ ਦੇ ਨਾਂ ਹੋਣ ਤੋਂ ਬਾਅਦ ਉਹ ਤੋਂ ਬਾਅਦ ਤਾਂ ਸਰਕਾਰ ਦੇ ਤਾਬੇ ਵਗ ਜਾਂਦੀ ਹੈ ਜ਼ਮੀਨ, ਸਰਕਾਰ ਕਿਸੇ ਨੂੰ ਦਿੰਦੀ ਹੈ ਤਾਂ ਉਹ।
ਅੱਛਾ, ਹਾਂਜੀ ਹਾਂਜੀ,
ਉਹ ਠੇਕੇ ਦੇਵੇ ਨਾ, ਕੁਝ ਵੀ ਲੈ ਲਓ।
ਕੁਛ ਇੰਤਕਾਲ ਕਿੰਨੇ ਸਮੇਂ ਲਈ ਵੈਲਿਡ ਹੁੰਦਾ ਹੈ? ਇਸ ਤੋਂ ਅਗਲਾ ਪ੍ਰੋਸੈਸ ਕੀ ਹੁੰਦਾ ਇੰਤਕਾਲ ਤੋਂ ਬਾਅਦ?
ਨਹੀਂ, ਇੰਤਕਾਲ ਜਦੋਂ ਹੋ ਗਿਆ ਨਾ ਜੀ, ਉਹਦਾ ਜਮੀ 5 ਸਾਲਾਂ ਬਾਅਦ ਜਿਹੜੀ jamabandi ਬਣਦੀ ਹੈ, ਜਿੰਨੇ ਵੀ 5 ਸਾਲਾਂ 'ਚ ਇੰਤਕਾਲ ਹੁੰਦੇ ਨੇ ਉਹਨਾਂ ਦਾ ਅਮਲ jamabandi ਦਾ ਵਿੱਚ ਕੀਤਾ ਜਾਂਦਾ ਇੰਤਕਾਲਾਂ ਦਾ, ਸਾਰੇ 5 ਸਾਲਾਂ ਦੇ ਵਿੱਚ ਜਿੰਨੇ ਹੁੰਦੇ ਨੇ ਇੰਤਕਾਲ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਜਾਣੀ ਕਿ ਜਿਹੜਾ ਆਪਾਂ ਅਪੀਲ ਪਾਉਣ ਦਾ, ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਤਾਂ ਉਹ 3 ਮਹੀਨੇ ਦਾ ਟਾਈਮ ਹੈ ਪਤਾ ਲੱਗਣ ਤੋਂ ਬਾਅਦ।
ਹਾਂਜੀ,
ਜਦੋਂ ਬੰਦੇ ਨੂੰ ਪਤਾ ਲੱਗ ਗਿਆ ਕੋਈ ਹਿੱਸੇਦਾਰ ਹੈ, ਛੱਡਤਿਆ ਕੋਈ ਕੁਰਸੀ ਨਾਮ 'ਚ ਨਹੀਂ ਸ਼ੋਅ ਕੀਤਾ ਹੈਗਾ, ਬਾਹਰ ਛੱਡਤਿਆ, ਉਹ ਬੰਦਾ ਕੇਸ ਪਾਉਂਦਾ ਜਦੋਂ, ਜਦੋਂ ਉਹਨੂੰ ਇੰਤਕਾਲ ਬਾਰੇ ਪਤਾ ਲੱਗ ਗਿਆ ਵੀ ਮੈਨੂੰ ਛੱਡਿਆ ਗਿਆ, ਮੇਰਾ ਹੱਕ ਬਣਦਾ ਸੀ, ਮੈਨੂੰ ਮਿਲਿਆ ਨਹੀਂ, ਤਾਂ ਉਹ 3 ਮਹੀਨਿਆਂ ਦੇ ਅੰਦਰ ਅੰਦਰ ਕੇਸ ਪਾ ਸਕਦਾ ਪਤਾ ਲੱਗਣ ਤੋਂ ਬਾਅਦ।
ਠੀਕ, ਹਾਂਜੀ ਹਾਂਜੀ, ਠੀਕ, ਹਾਂ ਹਾਂ, ਹਾਂ ਹਾਂ, ਠੀਕ ਹੈ ਜੀ।
ਪਤਾ ਲੱਗਣ ਨੂੰ ਸਾਲ ਨਹੀਂ ਪਤਾ ਲੱਗਿਆ, 2 ਸਾਲ ਨਹੀਂ ਪਤਾ ਲੱਗਿਆ, ਜਦੋਂ ਉਹਨੂੰ ਪਤਾ ਲੱਗਿਆ ਨਕਲ ਲਈ, ਉਹਨੂੰ ਸਬੂਤ ਕਰਨਾ ਪਊ ਵੀ ਮੈਨੂੰ ਇਸ ਟਾਈਮ ਪਤਾ ਲੱਗਿਆ।
ਹਾਂਜੀ ਹਾਂਜੀ, ਠੀਕ ਆ। ਅੱਛਾ,
ਫਿਰ ਉਸ ਤੋਂ 3 ਮਹੀਨੇ ਬਾਅਦ ਜਾਣੀ ਕਿ ਕੇਸ ਪਾ ਸਕਦਾ, 3 ਮਹੀਨੇ ਦੇ ਅੰਦਰ ਅੰਦਰ ਕੇਸ ਪਾ ਸਕਦਾ।
ਠੀਕ ਆ। ਮਤਲਬ ਉਹਦੀ ਉਹ ਜਿਹੜੀ ਉਹਨੂੰ ਪ੍ਰੂਫ ਦੀ ਕਾਪੀ ਕਹਿ ਦਈਏ, ਮੰਨ ਲਓ ਵੀ ਉਹਨੂੰ ਪਤਾ ਲੱਗੇ ਜੀ, ਉਹਦਾ ਕੋਈ ਪਤਾ ਹੋਣਾ ਚਾਹੀਦਾ, ਪ੍ਰੂਫ ਹੋਣਾ ਚਾਹੀਦਾ ਆਪਣੇ ਕੋਲ।
ਹਾਂ, ਪ੍ਰੂਫ ਹੋਣਾ ਚਾਹੀਦਾ।
ਇੰਤਕਾਲ ਕਿੰਨੇ ਪ੍ਰਕਾਰ ਦਾ ਹੁੰਦਾ ਜੀ? ਇੰਤਕਾਲ ਦੀ ਸੌਖੀ ਭਾਸ਼ਾ ਵਿੱਚ ਮਤਲਬ ਕੀ ਆ ਤੇ ਇੰਤਕਾਲ ਬਾਰੇ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਵੇ। ਤਬਾਦਲਾ ਇੰਤਕਾਲ, ਵਿਰਾਸਤ ਇੰਤਕਾਲ ਤੇ ਹੋਰ ਕਿਹੜੇ ਕਿਹੜੇ ਇੰਤਕਾਲ ਹੁੰਦੇ?
ਹਾਂ, ਇੰਤਕਾਲ ਹੈ ਜਿਹੜਾ ਜੀ, ਇਹ ਇੰਤਕਾਲ ਜਦੋਂ ਆਪਾਂ ਕਿਸੇ ਦੀ ਮਾਲਕੀ ਚੇਂਜ ਕਰਦੇ ਹਾਂ, ਚਾਹੇ ਬੈ ਦੇ ਰੂਪ 'ਚ, ਗਹਿਣੇ ਦੇ ਰੂਪ 'ਚ, ਤਬਾਦਲੇ ਦੇ ਰੂਪ 'ਚ, ਤਕਸੀਮ ਦੇ ਰੂਪ 'ਚ, ਇਹ ਇੰਤਕਾਲ ਬਹੁਤ ਕਿਸਮ ਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਸਰ।
ਜਿਹੜੀ ਵੀ ਕੋਈ ਆਪਾਂ ਮਾਲਕੀ ਕਿਸੇ ਦੀ ਚੇਂਜ ਕਰਦੇ ਹਾਂ, ਚੇਂਜ ਕਰਨ ਰਿਕਾਰਡ ਦੇ ਵਿੱਚ, ਰੈਵਨਿਊ ਰਿਕਾਰਡ ਦੇ ਵਿੱਚ ਮਾਲਕੀ ਚੇਂਜ ਕਰਨ ਵਾਸਤੇ ਜਿਹੜੀ ਵੀ ਐਂਟਰੀ ਕੀਤੀ ਜਾਂਦੀ ਹੈ, ਉਹ ਇੰਤਕਾਲ ਕਹਾਉਂਦਾ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ ਜੀ?
ਜੀ, ਠੀਕ ਹੈ ਜੀ।
ਇੰਤਕਾਲ ਵਿਰਾਸਤ ਦਾ ਵੀ ਹੋ ਸਕਦਾ ਹੈ, ਗਹਿਣੇ ਦਾ ਵੀ ਹੋ ਸਕਦਾ ਹੈ, ਫੱਕ ਦਾ ਵੀ ਹੋ ਸਕਦਾ ਹੈ, ਤਕਸੀਮ ਦਾ ਹੋ ਸਕਦਾ ਹੈ ਜੀ, ਬਹੁਤ ਕਿਸਮ ਤਬਦੀਲ ਮਲਕੀਅਤ ਦਾ ਵੀ।
ਠੀਕ ਆ। ਬਹੁਤ ਤਰ੍ਹਾਂ ਦੇ ਮਤਲਬ ਇੰਤਕਾਲ ਹੈਗੇ ਨੇ।
ਹਾਂ, ਕੋਰਟ ਦੇ ਆਰਡਰ ਨਾਲ ਕੋਈ ਇੰਤਕਾਲ ਹੁੰਦਾ ਤਬਦੀਲ ਮਲਕੀਅਤ ਦਾ, ਮਾਨਯੋਗ ਅਦਾਲਤ ਦੇ ਹੁਕਮਾਂ ਰਾਹੀਂ, ਉਹ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਸਰ।
ਇੰਤਕਾਲਾਂ ਦੀ ਬਹੁਤ ਕਿਸਮਾਂ ਨੇ।
1967 ਦੀ ਰਜਿਸਟਰੀ ਹੈ, ਪਰ ਉਸ ਸਮੇਂ ਇੰਤਕਾਲ ਨਹੀਂ ਹੋਇਆ। ਜਿਸ ਨੇ ਜ਼ਮੀਨ ਵੇਚੀ ਸੀ ਉਹ ਬੰਦਾ ਮਰ ਗਿਆ, ਜ਼ਮੀਨ ਉਸ ਦੇ ਵਾਰਸਾਂ ਦੇ ਨਾਂ ਹੋ ਗਈ। ਹੁਣ ਇੰਤਕਾਲ ਕਿਵੇਂ ਹੋਵੇ?
ਵਾਰਸਾਂ ਵੱਲੋਂ ਇੰਤਕਾਲ ਕੀਤਾ ਜਾ ਸਕਦਾ ਜੇ ਉਹ ਰਕਬਾ ਖੜ੍ਹਿਆ। ਜੇ ਵਾਰਸ ਵੇਚ ਕੇ ਫਿਰ ਤਾਂ ਹੋਣੀ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਜੇ ਵਾਰਸ ਦੁਬਾਰੇ ਵੇਚ ਕੇ ਫਿਰ ਤਾਂ ਹੁੰਦੀ ਨਹੀਂ ਜੀ, ਫਿਰ ਤਾਂ ਉਹਨੂੰ ਆਪਦਾ ਕੋਰਟ 'ਚ ਕੇਸ ਪਾਉਣਾ ਪਊਗਾ। ਜਿਹੜੀ ਪਹਿਲਾਂ ਰਜਿਸਟਰੀ ਹੋਈ ਹੋਈ ਹੈ ਬੰਦੇ ਦੀ, ਉਹ ਕੋਰਟ ਮੰਨੂਗੀ। ਜਿਹੜੀ ਬਾਅਦ 'ਚ ਬੱਚਿਆਂ ਨੇ ਕਰਾਈ, ਉਹ ਵੈਲਿਡ ਨਹੀਂ ਜੀ।
ਠੀਕ ਹੈ ਜੀ।
ਉਹ ਹਾਂ, ਉਹ ਵੈਲਿਡ ਨਹੀਂ ਹੈਗੀ, ਉਹ ਟੁੱਟ ਜੂਗੀ ਜੀ।
ਉਹ ਵੈਲਿਡ ਨਹੀਂ ਹੈਗੀ। ਠੀਕ ਆ।
ਤੇ ਵਾਰਸਾਂ ਜਿਹੜੇ ਉਹਦੇ ਵਾਰਸ ਨੇ, ਉਹ ਜੇ ਸਹਿਮਤ ਨਹੀਂ ਹੈਗੇ ਤਾਂ ਵੀ ਉਹ ਕੋਰਟ 'ਚ ਜਾਣੀ ਕਿ ਰਜਿਸਟਰੀ ਨੂੰ ਵੈਲਿਡ ਕਰਾ ਕੇ ਇੰਤਕਾਲ ਕਰਾ ਸਕਦਾ, ਜਾਂ ਵੈਸੇ ਵੀ ਜੇ ਉਹ ਸਹਿਮਤ ਨੇ ਤਾਂ ਉਹ ਬਿਆਨ ਦੇਣਗੇ ਵੀ ਸਾਡਾ ਪਿਤਾ ਵੇਚ ਗਿਆ ਜੀ, ਇਹਨਾਂ ਦਾ ਇੰਤਕਾਲ ਕੀਤਾ ਜਾਵੇ, ਤਾਂ ਵੀ ਹੋ ਸਕਦਾ।
ਹਾਂਜੀ ਹਾਂਜੀ, ਠੀਕ ਆ। ਇੰਤਕਾਲ ਕਰਾ ਸਕਦਾ, ਫਿਰ ਵੀ ਹੋ ਸਕਦਾ। ਮੈਂ ਇਹ ਮੋਬਾਈਲ ਦੇ ਵਿੱਚ ਵੀ ਤੁਸੀਂ ਦੇਖ ਹੀ ਰਹੇ ਹੋ ਤੇ ਆਹ ਸਾਡੇ ਲਵੇ ਲੈਪਟਾਪ ਆ। ਇੱਥੇ ਪਹਿਲਾਂ ਅਸੀਂ ਟਾਈਪ ਕਰਕੇ ਅਸੀਂ ਹੋਰ ਸਵਾਲ ਲੈ ਕੇ ਆਏ ਤੇ ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।